ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਿੱਖ ਵੈਲਫੇਅਰ ਸੋਸਾਇਟੀ ਵਲੋਂ ਲਿਵਾਸਾ ਹੋਸਪਿਟਲ ਹੁਸ਼ਿਆਰਪੁਰ ਦੇ ਸਹਿਯੋਗ ਨਾਲ ਇੱਕ ਫਰੀ ਮੈਡੀਕਲ ਚੈੱਕਅਪ ਕੈਂਪ ਬਾਬਾ ਜਥੇਦਾਰ ਗੁਰਦੇਵ ਸਿੰਘ ਜੀ ਦੀ ਅਗਵਾਈ ਹੇਠ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਸਿੰਘ ਸਭਾ, ਗੁਰਦੁਆਰਾ ਊਨਾ ਰੋਡ, ਬਜਵਾੜਾ, ਹੁਸ਼ਿਆਰਪੁਰ ਵਿਖੇ ਲਗਾਇਆ ਗਿਆ। ਇਸ ਕੈਂਪ ਦੀ ਅਗਵਾਈ ਕਿਰਨਜੀਤ ਕੌਰ ਬੱਲ, ਨਰਿੰਦਰ ਆਨੰਦ ਅਤੇ ਬਲਜੀਤ ਕੌਰ ਰਿੰਪੀ ਦੁਆਰਾ ਕੀਤੀ ਗਈ। ਇਸ ਕੈਂਪ ਵਿੱਚ ਗ੍ਰਾਮ ਪੰਚਾਇਤ ਹਰਕ੍ਰਿਸ਼ਨ ਨਗਰ ਬਜਵਾੜਾ ਦਾ ਵਿਸ਼ੇਸ਼ ਯੋਗਦਾਨ ਰਿਹਾ। ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਅਵਤਾਰ ਸਿੰਘ ਜੋਹਲ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਤੇ ਕਮਲਜੀਤ ਸਿੰਘ ਭੂਪਾ, ਬਲਜਿੰਦਰ ਸੈਣੀ, ਓਂਕਾਰ ਸਿੰਘ ਸਿੱਖ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨਾਲ ਪਹੁੰਚੇ। ਇਸ ਮੌਕੇ ਡਾਕਟਰ ਰਾਜਕੁਮਾਰ, ਮੈਂਬਰ ਪਾਰਲੀਮੈਂਟ, ਮਨੀ ਗੋਗੀਆ, ਅੰਬੈਸਡਰ, ਸੰਦੀਪ ਸੈਣੀ ਚੇਅਰਮੈਨ ਨੇ ਕੈਂਪ ਵਿੱਚ ਸ਼ਿਰਕਤ ਕੀਤੀ। ਇਸ ਕੈਂਪ ਨੂੰ ਇਲਾਕਾ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਪੇਸ਼ ਹੈ 47 ਨਿਊਜ਼ ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਇੱਥੇ ਫੋਟੋ ਕਰ ਲੈਂਦੇ।
ਇੱਧਰੋਂ ਕਰ ਲਿਓ ਵਿੱਚ ਸਾਰਾ, ਇੱਧਰੋਂ ਕਰ ਲਿਓ, ਆ ਕੇ ਇੱਧਰ ਵੀ ਆ ਜਾਓ। ਇੱਧਰੋਂ ਕਰ ਲਿਓ ਸਾਰੇ।
ਥੋੜ੍ਹਾ ਪਿੱਛੇ ਹੋ।
ਵਾਈਟ ਕਰਨੀ ਇੱਥੇ? ਹੈਂ?
ਵਾਈਟ ਕਰ ਲਓ।
ਉਹ ਜਿਵੇਂ ਕੋਈ ਸ਼ਿਕਾਰੀ ਰਹੇ ਭਾਲਦਾ ਸ਼ਿਕਾਰ ਨੀ, ਉਹ ਜਿਵੇਂ ਕੋਈ ਸ਼ਿਕਾਰੀ ਰਹੇ ਭਾਲਦਾ ਸ਼ਿਕਾਰ ਨੀ। ਫੜ ਕੇ ਕਮਾਨ ਸਦਾ ਰਹੇ ਹੁਸ਼ਿਆਰ ਨੀ, ਉਹ ਫੜ ਕੇ ਕਮਾਨ ਸਦਾ ਰਹੇ ਹੁਸ਼ਿਆਰ ਨੀ। ਕਰਦਾ ਸ਼ਿਕਾਰ ਉਹ ਤਾਂ ਨੱਸ ਨੱਸ ਕੇ ਸਾਡੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਸਾਰੀ ਸੰਗਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀ ਹੈ। ਅੱਜ ਦੇ ਇਸ ਦਿਹਾੜੇ ਤੇ ਸਾਧ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਸਮਾਜ ਦੇ ਲਈ ਸਹਿਯੋਗ ਹੈ, ਅੱਜ ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪ੍ਰਕਾਸ਼ ਦਿਹਾੜੇ ਨੂੰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਇੱਕ ਫਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦੇ ਤਹਿਤ ਸੈਂਕੜੇ ਮਰੀਜ਼ ਜਿਹੜੇ ਆ, ਉਹਨਾਂ ਦਾ ਨਿਰੀਖਣ ਕੀਤਾ ਗਿਆ, ਉਹਨਾਂ ਦਾ ਚੈੱਕਅਪ ਕੀਤਾ ਗਿਆ ਔਰ ਉਹਨਾਂ ਨੂੰ ਦਵਾਈਆਂ ਵੰਡੀਆਂ ਗਈਆਂ। ਤੇ ਇਹ ਜਿਹੜਾ ਮੈਡੀਕਲ ਕੈਂਪ ਆ, ਲਿਵਾਸਾ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਸੋ ਮੈਂ ਬਾਬਾ ਜੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਅਜਿਹੇ ਉਪਰਾਲੇ ਕਰਨ ਦੇ ਲਈ। ਔਰ ਸਾਡੀ ਜਿੰਨੀ ਵੀ ਸਮੁੱਚੀ ਟੀਮ ਇੱਥੇ ਮੌਜੂਦ ਹੈ, ਸਾਰੀ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਦਾ ਵੀ ਬਹੁਤ ਵੱਡਾ ਬਾਬਾ ਜੀ ਦੇ ਨਾਲ ਸਹਿਯੋਗ ਹੈ, ਤਾਂ ਹੀ ਅਜਿਹੇ ਜਿਹੜੇ ਆ ਕਾਰਜ ਹੈ, ਉਹ ਜਿਹੜੇ ਸੰਪੰਨ ਕੀਤੇ ਜਾ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡੀਕਲ ਕੈਂਪ ਲਾਇਆ ਗਿਆ ਹੈ। ਸੋ ਭੈਣ ਜੀ ਕਿਰਨਜੋਤ ਕੌਰ ਜੀ, ਭੈਣ ਜੀ ਬਲਜੀਤ ਕੌਰ ਜੀ, ਸੋ ਸਾਰਾ ਇਹਨਾਂ ਦਾ ਸਟਾਫ ਅਤੇ ਸਿੱਖ ਵੈਲਫੇਅਰ ਸੁਸਾਇਟੀ, ਸੋ ਸਾਰਿਆਂ ਨੇ ਮਿਲ ਕਰਕੇ, ਨਗਰ ਨਿਵਾਸੀ ਸੰਗਤਾਂ ਨੇ ਮਿਲ ਕਰਕੇ ਇਹ ਕੈਂਪ ਲਗਵਾਉਣਾ ਕੀਤਾ ਹੈ। ਸੋ ਇੱਥੇ ਫ੍ਰੀ ਚੈੱਕਅਪ ਮਰੀਜ਼ਾਂ ਦਾ ਕੀਤਾ ਗਿਆ ਹੈ। ਕਾਫੀ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਇਸ ਵੇਲੇ ਤੱਕ ਵੱਖ-ਵੱਖ ਥਾਵਾਂ ਤੋਂ ਮਰੀਜ਼ ਆ ਕੇ ਆਪਣਾ ਚੈੱਕਅਪ ਕਰਵਾ ਰਹੇ ਹਨ। ਸੋ ਦਾਸ ਵੱਲੋਂ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਸਮੂਹ ਜਥੇਬੰਦੀ ਵੱਲੋਂ ਸਾਰੀਆਂ ਸੰਗਤਾਂ ਦਾ, ਲਿਵਾਸਾ ਹੋਸਪਿਟਲ ਦੇ ਸਮੂਹ ਸਟਾਫ ਦਾ ਅਤੇ ਸਾਰੇ ਜਿੱਥੇ ਵੀ ਜਿੰਨੇ ਵੀ ਇੱਥੇ ਪ੍ਰਬੰਧਕ ਹਨ ਸਿੱਖ ਵੈਲਫੇਅਰ ਸੁਸਾਇਟੀ ਦਾ, ਡਾਕਟਰ ਰਾਜਕੁਮਾਰ ਜੀ ਵੀ ਇੱਥੇ ਆਏ ਸਨ। ਸੋ ਸਰਦਾਰ ਅਵਤਾਰ ਸਿੰਘ ਜੀ ਜੌਹਲ ਸਾਹਿਬ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਜੀ ਵੱਲੋਂ ਆਏ ਸਨ। ਸੋ ਸਾਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਿਸ਼, ਉੱਥੇ ਚੜ੍ਹਦੀ ਕਲਾ ਟਾਈਮ ਟੀਮ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਆਵਾਜ਼ ਜਿਹੜੀ ਹੈ, ਗੁਰੂ ਕਲਗੀਧਰ ਪਿਤਾ ਜੀ ਦੇ ਜੋ ਉਪਦੇਸ਼ ਹਨ, ਜਿਨ੍ਹਾਂ ਨੇ 700 ਸਾਲ ਮੁਗਲ ਸਲਤਨਤ ਜੋ ਸਾਡੇ ਤੇ ਜ਼ੁਲਮ ਕਰਦੀ ਸੀ, ਪਰਜਾ ਨੂੰ ਗੁਲਾਮ ਬਣਾਇਆ ਹੋਇਆ ਸੀ, ਉਸ ਐਸੀ ਜ਼ੁਲਮੀ ਸਾਮਰਾਜ ਤੋਂ ਸਾਨੂੰ ਨਿਜਾਤ ਦਵਾਈ ਆਪਣੇ ਗੁਰਦੇਵ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ, ਗੁਰਦੇਵ ਮਾਤਾ ਮਾਤਾ ਗੁਜਰ ਕੌਰ ਜੀ, ਆਪਣੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ, ਸਾਰਾ ਹੀ ਪਰਿਵਾਰ ਸਾਡੇ ਤੋਂ ਵਾਰ ਕਰਕੇ ਸਾਡੇ ਪਾਰਲੀਮੈਂਟ ਦੇ ਉੱਪਰ ਤਾਂ ਹੀ ਤਿਰੰਗਾ ਝੰਡਾ ਝੁਲਦਾ ਹੈ। ਗੁਰੂ ਸਾਹਿਬ ਜੀ ਨੇ ਮਹਾਨ ਪਰਉਪਕਾਰ ਕੀਤਾ, ਨਹੀਂ ਤਾਂ ਮੰਦਰਾਂ ਵਿੱਚ ਨਾ ਕੋਈ ਪੂਜਾ ਕਰ ਸਕਦਾ ਸੀ, ਨਾ ਕੋਈ ਆਪਣੇ ਧਰਮ ਮੁਤਾਬਕ ਕੋਈ ਪ੍ਰਚਾਰ ਕਰ ਸਕਦਾ ਸੀ। ਅੱਜ ਗੁਰੂ ਸਾਹਿਬ ਜੀ ਦੇ ਮਹਾਨ ਪਰਉਪਕਾਰਾਂ ਦਾ ਸਦਕਾ ਸਾਰੇ ਹੀ ਧਰਮਾਂ ਦੇ ਅੰਦਰ ਪੂਜਾਵਾਂ ਹੋ ਰਹੀਆਂ ਹਨ, ਮੰਦਰਾਂ ਵਿੱਚ ਚੱਲ ਖੜਕ ਰਹੇ ਹਨ, ਗੁਰਦੁਆਰਾ ਵਿੱਚ ਕੀਰਤਨ ਹੋ ਰਹੇ ਹਨ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਕੈਂਪ ਲਗਾਇਆ ਗਿਆ ਹੈ ਸਿੱਖ ਵੈਲਫੇਅਰ ਸੁਸਾਇਟੀ ਤੇ ਲਿਵਾਸਾ ਹਸਪੀਟਲ ਦੇ ਸਹਿਯੋਗ ਦੇ ਨਾਲ, ਜਿਹਦਾ ਮੁੱਖ ਉਦੇਸ਼ ਇਹੀ ਹੈ ਕਿ ਲੋਕਾਂ ਦੀ ਸੇਵਾ ਕਰਨਾ। ਤੇ ਉਹ ਜਿਹੜਾ ਇਹ ਕੈਂਪ ਹੈ, ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈ, ਜਿਹੜਾ ਕਿ ਕਿਰਨਜੀਤ ਕੌਰ ਬਲ ਜੀ ਨੇ, ਸ਼੍ਰੀ ਨਰਿੰਦਰ ਆਨੰਦ ਜੀ ਤੇ ਬਲਜੀਤ ਕੌਰ ਰਿੰਪੀ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਲਗਭਗ ਸੈਂਕੜੇ ਜਿਹੜੇ ਕਿ ਮਰੀਜ਼ ਨੇ ਉਹ ਇੱਥੇ ਚੈੱਕਅਪ ਕਰਾ ਚੁੱਕੇ ਨੇ। ਤੇ ਬਹੁਤ ਵਧੀਆ ਉਪਰਾਲਾ ਹੈ ਸਿੱਖ ਵੈਲਫੇਅਰ ਸੁਸਾਇਟੀ ਦਾ ਤੇ ਸਾਰਿਆਂ ਨੇ ਰਲ ਮਿਲ ਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਸਰ, ਲਿਵਾਸਾ ਹਸਪੀਟਲ ਦਾ ਕਿੱਥੇ ਹੈਗਾ?
ਜਿਹੜਾ ਕਿ ਲਿਵਾਸਾ ਹਸਪੀਟਲ ਹੈ, ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਹੈ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਬੀਤੇ ਦਿਨਾਂ ਦੇ ਵਿੱਚ ਕਾਫੀ ਕੈਂਪ ਲਗਾ ਵੀ ਚੁੱਕੇ ਨੇ ਤੇ ਲਗਾਉਂਦੇ ਰਹਿੰਦੇ ਨੇ। ਬਹੁਤ ਵਧੀਆ ਚੀਜ਼ ਹੈ ਲੋਕਾਂ ਦੀ ਦੇਖਭਾਲ ਦੇ ਲਈ। ਜਿਹੜੇ ਨਾਰਮਲ ਟੈਸਟ ਹੈ ਜਾਂ ਕੁਝ ਵੀ ਹੈ, ਇਹ ਫ੍ਰੀ ਵੀ ਕਰਦੇ ਰਹਿੰਦੇ ਨੇ, ਚੈੱਕਅਪ ਕੈਂਪ ਲੱਗਦੇ ਰਹਿੰਦੇ ਨੇ।
ਹੋਰ ਕੀ ਸੁਵਿਧਾ ਹੋਏਗੀ?
ਜਿੱਦਾਂ ਕਿ ਕੈਂਪ ਦੇ ਵਿੱਚ ਤੁਹਾਡੇ ਬੀਪੀ, ਸ਼ੂਗਰ ਜੋ ਵੀ ਹੈਗੇ, ਛੋਟੇ ਮੋਟੇ ਟੈਸਟ ਹੈਗੇ ਆ, ਉਹ ਸਾਰੇ ਫ੍ਰੀ ਆਫ ਕੋਸਟ ਕੀਤੇ ਜਾਣਗੇ।
ਤੇ ਪਹਿਲਾਂ ਤਾਂ ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਤੇ ਅੱਜ ਅਸੀਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਤੇ ਬਜਵਾੜਾ ਊਨਾ ਸਾਹਿਬ ਵਿਖੇ ਇਕੱਤਰ ਹੋਏ ਗੁਰਦੁਆਰਾ ਸਾਹਿਬ ਸਿੰਘ ਸਭਾ ਵਿੱਚ। ਤੇ ਅੱਜ ਇੱਥੇ ਸਿੱਖ ਵੈਲਫੇਅਰ ਸੁਸਾਇਟੀ ਤੇ ਲਿਵਾਸਾ ਹੋਸਪਿਟਲ ਦੇ ਸਹਿਯੋਗ ਨਾਲ ਅੱਜ ਇੱਥੇ ਇੱਕ ਕੈਂਪ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਕਾਫੀ ਮਰੀਜ਼ ਲਾਹੇਵੰਦ ਲਾਹਾ ਲੈ ਚੁੱਕੇ ਨੇ। ਤੇ ਮੇਰੇ ਨਾਲ ਇਸ ਪਿੰਡ ਦੇ ਹੈਗੇ ਮੁਖੀ ਆ ਕਹਿ ਲਓ ਕਿ ਇਹਨਾਂ ਨੇ ਸਾਰਾ ਕੈਂਪ ਦਾ ਆਯੋਜਨ ਕੀਤਾ ਸੀ, ਕਿਰਨਜੀਤ ਕੌਰ ਬੱਲ, ਤੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਇਸ ਕੈਂਪ ਨੂੰ ਲਗਾਉਣ ਦੇ ਵਿੱਚ। ਤੇ ਮੈਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਨੂੰ ਵੀ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਇਸ ਕੈਂਪ ਦੀਆਂ, ਤੇ ਨਾਲ ਹੀ ਸਾਰੀ ਸੰਗਤ ਨੂੰ ਵੀ ਮੁਬਾਰਕਾਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਇਸ ਕੈਂਪ ਦਾ ਲਾਹਾ ਉਠਾਇਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇੱਦਾਂ ਹੀ ਕੈਂਪ ਲਗਾਉਂਦੇ ਰਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਗੁਰਪੁਰਬ ਦੇ ਉਪਲਕਸ਼ ਤੇ ਸਾਡੇ ਲਿਵਾਸਾ ਹੋਸਪਿਟਲ, ਮੈਂ ਡਾਕਟਰ ਹਰਸ਼ਪ੍ਰੀਤ ਕੌਰ ਲਿਵਾਸਾ ਹੋਸਪਿਟਲ ਤੋਂ, ਤੇ ਸਾਡੇ ਲਿਵਾਸਾ ਹੋਸਪਿਟਲ ਨੇ ਅੱਜ ਗੁਰਪੁਰਬ ਦੇ ਉਪਲਕਸ਼ ਤੇ ਕੈਂਪ ਲਗਾਇਆ ਹੈ, ਜਿਹਦੇ ਵਿੱਚ ਪੇਸ਼ੈਂਟਸ ਦਾ ਫ੍ਰੀ ਬੀਪੀ, ਸ਼ੂਗਰ ਤੇ ਈਸੀਜੀਆਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਤੱਕ 100, 125 ਤੋਂ ਪਲੱਸ ਪੇਸ਼ੈਂਟਸ ਹੋ ਚੁੱਕੇ ਨੇ ਤੇ ਉਹ ਕਾਫੀ ਲਾਭ ਲੈ ਰਹੇ ਇਸ ਕੈਂਪ ਦਾ ਤੇ ਉਹਨਾਂ ਨੂੰ ਅਲੱਗ-ਅਲੱਗ ਬਿਮਾਰੀਆਂ ਕਰਕੇ ਜਾਗਰੂਕ ਕੀਤਾ ਜਾ ਰਿਹਾ ਹੈ।